ਮੈਂ ਸੁਖਵਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦਾ ਮਾਨਸਾ ਦਾ ਜਨਰਲ ਸਕੱਤਰ, ਦੱਸਣਾ ਚਾਹੁੰਦਾ ਕਿ ਸਾਡੇ ਏਰੀਏ ਦੇ ਵਿੱਚ ਲੰਬੇ ਸਮੇਂ ਤੋਂ ਚੋਰਾਂ ਦਾ ਗਰੋਹ ਸਰਗਰਮ ਹੈ, ਜਿਹੜਾ ਕਿ ਟਰਾਂਸਫਾਰਮ ਚੋਰੀ ਤੇ ਖੇਤੀ ਮੋਟਰਾਂ ਦੀਆਂ, ਖੇਤਾਂ ਵਾਲੀਆਂ ਬਿਜਲੀ ਦੀਆਂ ਤਾਰਾਂ ਲਾਹ ਕੇ ਉਹ 'ਚੋਂ ਤਾਂਬਾ ਕੱਢ ਕੇ ਵੇਚਣ ਦੇ ਵਿੱਚ ਵੱਧ ਤੋਂ ਵੱਧ ਕਿਸਾਨਾਂ ਦਾ ਨੁਕਸਾਨ ਕਰ ਰਹੇ ਹੈ। ਧੜਾ ਧੜ ਚੋਰੀਆਂ ਹੋ ਰਹੀਆਂ। ਰਾਤ ਨੂੰ ਕਿਸਾਨ ਤੜਕੇ ਸੁਨੇਹਾ ਉੱਠ ਕੇ ਜਦੋਂ ਮੋਟਰ ਤੇ ਜਾਂਦੇ ਆ, ਕਿਸੇ ਨੇ ਫੱਕ ਲਾਉਣ ਵਾਸਤੇ ਵਾਹਣ ਦੀ ਤਿਆਰੀ ਕਰਨੀ ਹੈ, ਕਿਸੇ ਨੇ ਸਬਜ਼ੀ ਰਮਾਉਣੀ ਹੈ, ਕਿਸੇ ਨੇ ਹਰਾ ਰਮਾਉਣਾ ਹੈ। ਰਾਤ ਨੂੰ ਚੋਰ ਤਾਰਾਂ ਲਾਹ ਕੇ ਵੇਚ ਆਉਂਦੇ ਆ ਤੇ ਕਿਸਾਨਾਂ ਨੂੰ ਪਰੇਸ਼ਾਨੀ ਖੜੀ ਹੋ ਜਾਂਦੀ ਹੈ। ਪਿੱਛੇ ਜੇ ਇੱਕ ਨੰਗੀਆਂ ਤਾਰਾਂ ਦੇ ਨਾਲ ਕਿਸਾਨ ਮੋਟਰ ਛੱਡਣ ਗਿਆ ਸੀਗਾ ਤਾਂ ਉਹਦੀ ਨਾਲ ਲੱਗ ਕੇ ਮੌਤ ਹੀ ਹੋ ਗਈ। ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਇਸ ਗੱਲੋਂ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਉਹਨਾਂ ਨੂੰ ਜਗਾਉਣ ਵਾਸਤੇ ਕੱਲ ਨੂੰ ਥਾਣਾ ਸਦਰ ਮਾਨਸਾ, ਪਿੰਡ ਰਮਦਿੱਤੇ ਵਾਲੇ ਜਿਹੜਾ ਥਾਣਾ, ਉਹਦੇ ਬਾਹਰ ਮੂਹਰੇ ਧਰਨਾ ਲਾਵਾਂਗੇ। ਜਿਹੜੇ ਜਿਹੜੇ ਕਿਸਾਨਾਂ ਦੀਆਂ ਤਾਰਾਂ ਚੋਰੀ ਹੋਈਆਂ, ਸਾਰੇ ਕਿਸਾਨ ਉਹ ਤੇ ਬਲਾਕ ਮਾਨਸਾ ਦੀਆਂ ਸਾਰੀਆਂ ਇਕਾਈਆਂ ਨੂੰ ਦੱਸਿਆ ਜਾਂਦਾ ਕਿ 10, 10:30 ਵਜੇ ਦੇ ਨਾਲ ਉੱਥੇ ਥਾਣੇ ਮੂਹਰੇ ਪਹੁੰਚ ਕੇ ਆਪਾਂ ਇਨਸਾਫ ਲੈਣ ਵਾਸਤੇ, ਚੋਰਾਂ ਦੇ ਖਿਲਾਫ ਕਾਰਵਾਈ ਕਰਾਉਣ ਵਾਸਤੇ ਧਰਨੇ ਦਾ ਹਿੱਸਾ ਬਣੀਏ।